ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਦੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਜਸ਼ਨਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ, ਇੱਕ ਬੱਚੇ ਤੋਂ ਬਿਨਾਂ ਵਾ ਤੇ ਇੱਕ ਬੱਚੇ ਵਾਲੀ ਆ। ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ, ਪਰ ਤਸੱਲੀ ਆਪਣੀ ਇੱਥੇ ਹੀ ਕਰਕੇ ਖੜੋ ਜੀ। ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਬਾਬੇ ਸ਼ਹੀਦ ਸਿੰਘ ਦੀ।
ਤੇ ਨਾਮ ਦੱਸ ਦੇ ਕਰੀ ਫਿਰ।
ਨਾਂ ਜਸ਼ਨ ਜੇ, ਪਿੰਡ ਮਹਿਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਅੱਜ ਹੈਗੀਆਂ ਵਾ ਦੋ, ਹਨਾ?
ਹਰਪ੍ਰੀਤ, ਦੋ ਵਛੀਆਂ, ਇੱਕ ਆਹ ਵਛੀ ਚੰਗੀ ਵੱਡੀ ਵਛੀ ਆ, ਗੋਦੇ ਵੰਦੀ ਆ ਵੈੜ।
ਹਾਂਜੀ।
ਵੈੜ ਆਪਾਂ ਲਈ ਆ ਫਾਰਮ ਚੋਂ।
ਅੱਛਾ,
ਹਾਂਜੀ, ਚੰਗੀ ਬਰੀਡ ਵਾਲੀ ਤੇ ਚੰਗੇ ਰਿਕਾਰਡ ਵਾਲੀ ਵਛੀ।
ਹੈਗੀ ਤੋਕੜਿਆ ਹਨਾ ਤਰ।
ਤੋਕੜਿਆ ਵੀਰ ਜੀ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਕੋਲ ਹੁਣ ਨੌ ਆ, ਤੁਸੀਂ ਅੱਠ ਕਿਲੋ ਸਮਝ ਲਓ।
ਤੇ ਥਣ ਪੂਰੇ ਹੱਥ?
ਥਣ ਹਰਪ੍ਰੀਤ ਜੀ ਕੋਈ ਧਾਰ, ਕੋਈ ਭੂਰ ਨਹੀਂ, ਕੋਈ ਛਟਾ ਨਹੀਂ, ਕੋਈ ਇੱਕ ਵੀ ਧਾਰ ਦਾ ਫਰਕ ਹੋਊਗਾ ਤੇ ਮੈਂ ਜ਼ਿੰਮੇਦਾਰ ਹਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਇੱਕ ਵਾਰੀ ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ, ਹਵਾਨੇ ਤੇ ਨਾੜਾਂ ਵੀ ਚੰਗੀਆਂ, ਮਿਲਕ ਵੇਨ ਵੀ ਚੰਗੀ ਹੈ।
ਚੰਗੀ ਬਰੀਡ ਵਾਲੀ ਵਛੀ ਵੇਖੋ, ਬੂਥਾ ਵੇਖੋ ਵਛੀ ਦਾ,
ਤੋਰੋ ਹਾਂ ਫਿਰ ਇੱਕ ਵਾਰੀ। ਸਾਂਭੀ ਸੁੰਬੀ ਚੰਗੀ ਆ। ਹੁਣ ਅੱਠ ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਵੇਖੋ ਬਰੀਡ।
ਨਿੱਗਰ ਆ ਤਰ੍ਹਾਂ ਪੂਰੀ, ਸਿੱਧੀ ਆ ਪੂਰੀ ਜਿੰਨੀ ਵੀ ਆ। ਇਹ ਆ ਵੀ ਜਿਹਨੇ ਕਿਸੇ ਸ਼ੌਂਕ ਨਾਲ ਘਰੇ ਵੈੜ ਸੋਹਣੀ ਰੱਖਣੀ ਆ ਤੇ ਪੈਸੇ ਘਰ ਘੱਟ ਖਰਚਣੇ ਆ, ਉਹਨਾਂ ਵੀਰਾਂ ਵਾਸਤੇ।
ਹਰਪ੍ਰੀਤ ਜੀ ਸੋਹਣੀ ਲੱਗੂ ਵੈੜ ਕਿੱਲੇ ਤੇ ਬੱਝੀ।
ਬਾਕੀ ਇਹੋ ਜਿਹੀ ਗਾਂ ਕਿਤੇ ਗੱਭਣ ਹੋ ਜੇ ਤੇ ਚੰਗੀ ਰਕਮ ਦੀ ਤਿਆਰ ਹੁੰਦੀ ਆ।
ਹਰਪ੍ਰੀਤ ਜੀ ਟੀਕਾ ਉਹਨਾਂ ਨੇ ਭਰਾਇਆ ਵਛੀ ਨੂੰ ਕੋਈ ਮਹੀਨੇ ਤੋਂ ਕੋਈ ਦੋ ਚਾਰ ਦਿਨ ਉੱਤੇ ਹੋਏ ਆ ਟੀਕੇ ਭਰੇ ਨੂੰ।
ਅੱਛਾ,
ਬਾਕੀ ਉਹਦੀ ਤੁਹਾਨੂੰ ਪਤਾ ਗਰੰਟੀ ਕੋਈ ਨਹੀਂ, ਵਛੀ ਭਰ ਕੇ ਜੇ ਖਲੋ ਗਈ ਨਾ ਤੇ ਵਛੀ ਤੁਹਾਨੂੰ ਵੀ ਪਤਾ ਵੀ ਵਛੀ ਡੇਢ ਲੱਖ ਦੀ ਆ।
ਠੀਕ ਹੈ। ਅੱਛਾ, ਤੇ ਮੁੱਲ ਫਿਰ ਇਹਦਾ?
ਹਾਂਜੀ, ਮੁੱਲ ਹਰਪ੍ਰੀਤ ਛੋਟਾ ਕਰਦੇ, ਦੁੱਧ ਅੱਠ ਕਿਲੋ, ਕੋਈ ਭੂਰ ਨਹੀਂ, ਕੋਈ ਛਟਾ ਨਹੀਂ, ਚਵਾ ਹਰਪ੍ਰੀਤ ਏਡੀ ਮੋਟੀ ਧਾਰ ਆ ਵਛੀ ਦੀ।
ਹਾਂਜੀ,
ਦੇ ਦੀ ਹਰਪ੍ਰੀਤ ਜੀ ਵਛੀ ਤੇਈ ਹਜ਼ਾਰ ਦੀ।
ਕਰ ਦਈਏ ਥੋੜਾ ਬਹੁਤਾ ਮੁੱਲ।
ਤੁਸੀਂ ਦੱਸ ਦਿਓ
ਇੱਕੀ ਬਾਈ ਦੀ ਦੇ ਦਈਏ ਕੋਈ?
ਜੇ ਹਰਪ੍ਰੀਤ ਜੀ ਇੱਕੀ ਦੀ ਕਹਤਾ ਇੱਕੀ ਦੇ ਦਾਂਗੇ।
ਅੱਛਾ, ਇੱਕੀ ਹਜ਼ਾਰ ਦੀ ਦੇ ਦਈਏ।
ਇੱਕੀ ਦੀ ਹਰਪ੍ਰੀਤ ਦੇ, ਦੁੱਧ ਅੱਠ ਕਿਲੋ ਵਛੀ, ਕੋਈ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਵਛੀ ਵੇਖ ਲਓ ਸਾਰੀ ਚੰਗੀ ਹੈ।
ਬਾਕੀ ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਆ।
ਹਰਪ੍ਰੀਤ ਸ਼ਕੀਨੀਆਂ ਦਾ ਮੁੱਲ ਆ ਵੈੜ ਦਾ, ਬਰੀਡ ਦਾ ਮੁੱਲ ਆ ਵੈੜ ਦਾ।
ਹਾਂਜੀ ਹਾਂਜੀ।
ਹਾਂਜੀ
ਤੇ ਹੁਣ ਆਹ ਜਿਹੜੀ ਜੀ?
ਹਰਪ੍ਰੀਤ ਜੀ ਇਹੋ ਜਿਹੀ ਕੰਜ ਵੀ ਵਛੀ ਕੋਈ ਲਵੇ ਨਾ, ਉਹ ਵੀ ਤੁਹਾਨੂੰ ਪਤਾ ਵੀ ਸਤਾਰਾਂ ਅਠਾਰਾਂ ਹਜ਼ਾਰ ਦੀ ਵੀ ਜੀ ਕੰਜ ਹੀ ਵਛੀ ਮਿਲਦੀ ਆ, ਤੇ ਨਾਲ ਇਹਨੇ ਦੁੱਧ ਦੇਣਾ, ਆਪਣਾ ਮੁੱਲ ਮੋੜੀ ਜਾਣਾ।
ਹਾਂਜੀ ਹਾਂਜੀ ਹਾਂਜੀ।
ਤੇ ਹਰਪ੍ਰੀਤ ਜੀ ਗੱਬਣ ਦੇ ਵਛੀ ਡੇਢ ਲੱਖ ਦੀ ਵਛੀ ਆ।
ਠੀਕ ਹੈ ਜੀ।
ਹਾਂਜੀ,
ਤੇ ਆਹ ਸੱਜਰ ਸੂਈ ਹੈ ਹਨਾ,
ਇਹ ਹਰਪ੍ਰੀਤ ਸੱਜਰ ਸੂਈ, ਠੰਡੀ ਧੀਰੀ ਵੇਖੋ, ਕੋਈ ਪਰਵਾਹ ਨਹੀਂ ਵਛੀ ਨੂੰ। ਦੁੱਧ ਹਰਪ੍ਰੀਤ ਵਛੀ ਦਸ ਕਿਲੋ, ਦਸ ਲੀਟਰ ਹਰਪ੍ਰੀਤ ਜੀ ਪੱਕਾ।
ਦਸ ਲੀਟਰ ਹੈਗਾ ਪੱਕਾ। ਤੇ ਥਣ ਇਹਦੇ ਤੁਹਾਨੂੰ ਦਿਖਾ ਦਈਏ।
ਹਰਪ੍ਰੀਤ ਵਛੀ ਨੂੰ ਪਸਮਾ ਨਹੀਂ ਵਜਾ, ਪਸਮਾ ਆ ਕੇ ਥਣ ਬਹੁਤ ਚੰਗਾ ਵਛੀ ਕੱਢਦੀ ਆ, ਗੁਲਾਬੀ ਰੰਗ ਦਾ ਵੈੜ ਨੂੰ ਥਣ ਆ।
ਠੀਕ ਹੈ ਜੀ। ਤੇ ਮਗਰ ਕੀ ਜੇ ਇਹਦੇ?
ਮਗਰ ਹਰਪ੍ਰੀਤ ਜੀ ਵਛਾ ਕੋਈ ਪੰਜੀਆਂ ਦਿਨਾਂ ਦੀ ਸੂਈ ਹੋਊਗੀ ਵੈੜ।
ਤੋਰੋ ਹਾਂ ਫਿਰ ਇੱਕ ਵਾਰੀ। ਮਹੀਨੇ ਦੇ ਲਾਗੇ ਬੰਨੇ ਦੀ ਸੂਈ ਆ। ਇੱਕ ਸਿੰਗ ਇਹਦਾ ਹੈਗਾ, ਇੱਕ ਨਹੀਂ ਹੈਗਾ।
ਤੇ ਮੁੱਲ ਫਿਰ ਇਹਦਾ?
ਹਰਪ੍ਰੀਤ ਜਰਸੀ ਵੱਛੀ ਆ। ਹਰਪ੍ਰੀਤ ਦੂਜਾ ਸੂਆ ਵੈੜ ਆ, ਮੁੱਲ ਛੋਟਾ ਜਿਹਾ ਹੀ ਆ।
ਅੱਛਾ।
ਜਰਸੀ ਆ ਵੈੜ, ਕਾਲੀ ਜਰਸੀ ਆ।
ਹਾਂਜੀ।
ਹਾਂਜੀ, ਦੇ ਦੀ ਹਰਪ੍ਰੀਤ ਜੀ ਵੱਛੀ ਤੇਤੀ ਹਜ਼ਾਰ ਦੀ।
ਤੇਤੀ ਦੀ?
ਹਾਂਜੀ।
ਨਹੀਂ ਕਰੀਏ ਕੋਈ ਮਾਨਤਾਨ।
ਤੁਸੀਂ ਕਰਨਾ।
ਤੀਹ ਹਜ਼ਾਰ ਦੀ।
ਹਾਂਜੀ, ਦੇ ਦਾਂਗੇ ਹਰਪ੍ਰੀਤ ਤੀਹ ਦੀ ਵੱਛੀ।
ਤੀਹ ਹਜ਼ਾਰ ਦੀ। ਅੱਛਾ।
ਦੁੱਧ ਦਸ ਕਿਲੋ ਤੇ ਇੱਧਰ ਹਰਪ੍ਰੀਤ ਜੀ ਅੱਠ ਕਿਲੋ। ਜੇ ਪਾਈਆ ਵੀ ਘੜੇ ਤੇ ਕੋਈ ਮੇਰੇ ਘਰ ਆ ਜੇ ਵੀਰ।
ਠੀਕ ਹੈ ਜੀ। ਤੇ ਬਾਕੀ ਕੋਈ ਤਸੱਲੀ ਤੁਹਾਡੇ ਘਰੋਂ ਕਰਕੇ ਲੈ ਜਾਣ।
ਤਸੱਲੀ ਹਰਪ੍ਰੀਤ ਕਰਕੇ ਖੜੇ, ਤੁਸੀਂ ਵੀ ਹਰ ਵੀਡੀਓ ਬੇਨਤੀ ਕਰਦੇ, ਅਸੀਂ ਵੀ ਕਰਦੇ ਹਾਂ। ਤਸੱਲੀ ਕਰਕੇ ਖੜੇ ਵੀਰ ਨੇ, ਜਿਹਨੇ ਘਰ ਖੜ ਕੇ ਉਲਾਂਭਾ ਦੇਣਾ ਉਹ ਮਾੜਾ ਜੇ।
ਹਾਂਜੀ ਹਾਂਜੀ। ਆਪਣੇ ਇੱਥੋਂ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ, ਜੋ ਵੀ ਹੈ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਛ।
ਬਾਕੀ ਵੱਛੀਆਂ ਵਿਖਾ ਲਓ, ਚੰਗੀਆਂ ਵੱਛੀਆਂ, ਚੰਗੀਆਂ ਬਰੀਡ ਵਾਲੀਆਂ।